ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Proud to be a Farmer ਤੇ। ਲੋ ਮਿੱਤਰੋ, ਤਰੀਕ ਹੈਗੀ ਅੱਜ ਦੋ। ਮੱਕੀ ਆਪਣੀ ਹੋ ਗਈ ਸੀ ਹਰੀ, ਦੇਖੋ। ਉਦਾਂ ਤਕਰੀਬਨ ਇਹ ਤੀਹ ਤਰੀਕ ਨੂੰ ਨਿਕਲੇ ਹੀ ਸੀ, ਵੀਡੀਓ ਆਪਾਂ ਤੋਂ ਬਣੀ ਨਹੀਂ। ਅੱਜ ਦੋ ਤਰੀਕ ਹੋ ਗਈ, ਤਕਰੀਬਨ ਸਾਰੀ ਜੰਮ ਗਈ, ਨਾਲ ਆ ਕਣਕ ਜੀ ਵੀ ਹੋ ਗਈ। ਜਿੱਥੇ ਜਿੱਥੇ ਪਾਣੀ ਥੋੜਾ ਜਿਹਾ ਦੁਬਾਰਾ ਲੱਗ ਗਿਆ, ਜਿਵੇਂ ਖੂੰਜਿਆਂ ਜਿਹੇ, ਉੱਥੇ ਥੋੜੀ ਜੀ ਜ਼ੋਰ ਜਿਹਾ ਲਾ ਕੇ ਨਿਕਲੀ, ਬਾਕੀ ਦਾ ਤਾਂ ਵਧੀਆ ਇੱਕਦਮ ਨਿਕਲੇ ਹੀ। ਬਾਕੀ ਮੀਂਹ ਪੈ ਗਿਆ, ਵਧੀਆ ਹੁਣ ਤੁਰ ਪੈਣਗੀਆਂ। ਭਰਨ ਦੀ ਵੈਸੇ ਹਜੇ ਲੋੜ ਨਹੀਂ ਹੈਗੀ ਕਿਉਂਕਿ ਗਿੱਲ ਬਹੁਤ ਪਈ ਆ ਅਜੇ। ਤਕਰੀਬਨ ਤਿੰਨ ਚਾਰ ਦਿਨ ਜੇ ਧੁੱਪ ਨਾ ਠੀਕ ਠਾਕ ਨਿਕਲੀ ਫੇਰ ਕੰਮ ਚੱਲ ਜੂਗਾ। ਆਹ ਕਣਕ ਦਾ ਇਲਾਜ ਕਰਨਾ ਪੈਣਾ, ਥੋੜੀ ਹੋਰ ਨਿਕਲ ਆਵੇ ਫੇਰ ਮਾਰਾਂਗੇ ਤੇ ਸਪਰੇ। ਆਹ ਦੇਖੋ ਕੋਲੋਂ ਕੋਲ ਜਿਵੇਂ ਇੱਧਰ ਖਾਲ ਕੋਲ ਸੀ, ਵਧੀਆ ਨਿਕਲੇ, ਸਾਰੇ ਕਿਤੇ ਵਧੀਆ ਜਰਮੀਨੇਸ਼ਨ ਹੋ ਗਈ। ਦੇਖੋ ਖਾਲ ਤੇ ਵੀ ਪੂਰੀ ਹੋ ਗਈ। ਇੱਧਰ ਕੋਈ ਸ਼ਿਕਾਰੀ ਆਇਆ ਹੋਇਆ, ਸ਼ਿਕਾਰ ਕਰਕੇ ਲੈ ਕੇ ਗਿਆ। ਸੂਰਜ ਦੇਵਤਾ ਵੀ ਆ ਗਏ। ਪਾਣੀ ਦਾ ਤਕਰੀਬਨ ਚੱਲਿਆ ਹੀ ਜਾਊਗਾ ਹੁਣ, ਹਜੇ ਤਿੰਨ ਚਾਰ ਦਿਨ ਲੰਘ ਹੀ ਜਾਣਗੇ। ਨਾਲੇ ਫਿਰ ਪਹਿਲਾਂ ਯੂਰੀਆ ਪਾ ਦਾਂਗੇ ਪਾਣੀ ਦੇ ਨਾਲ ਹੀ ਆ ਸਪਰੇਅ ਕਰਦਾ ਕੱਖਾਂ ਵਾਲੀ, ਕਿਉਂਕਿ ਪਾਣੀ ਦੀ ਦਿੱਕਤ ਆਉਣੀ ਹੈ ਕਿ ਇੱਥੇ ਫਿਰ ਇੱਥੋਂ ਜਦੋਂ ਪਾਣੀ ਚੱਲਿਆ ਕਰੂ ਨਾਲ ਹੀ ਸਪਰੇਅ ਕਰ ਦਿਆ ਕਰਾਂਗੇ, ਨਹੀਂ ਉਹ ਮੋਟਰ ਤੋਂ ਉੱਥੋਂ ਪਾਣੀ ਦੋ ਕੁ ਕਿੱਲਿਆਂ ਦੀ ਵਾਟ ਹੈਗੀ ਆ, ਉਹ ਦੂਰ ਪੈ ਜੂ। ਬਾਕੀ ਦੇਖਿਆ ਕਰਾਂਗੇ ਮਾਹੌਲ ਕਿਵੇਂ ਲਾਈਟ ਦਾ ਹੋਇਆ ਕਰੂਗਾ, ਉਵੇਂ ਹੋ ਜਾਇਆ ਕਰੂ। ਲਓ ਜੀ, ਫਾਰਮ ਵਾਲੀ ਮੱਕੀ ਵੀ ਹੋ ਗਈ ਹਰੀ। ਇਹ 'ਚ ਬੀ ਵੀ ਵੱਧ ਪਿਆ ਤਾਂ ਹੀ ਸੰਗਣੀ ਹੈ।
ਲਓ ਜੀ, ਆ ਗਏ ਸੀ ਆਪਾਂ ਘਰੇ, ਰੋਟੀ ਪਾਣੀ ਖਾ ਲਿਆ। ਹੁਣ ਕਰਦੇ ਆ ਕੰਮ ਇੱਕ। ਇੱਧਰ ਅਨਾਇਤ ਨੂੰ ਦੇਖੋ। ਹਾਂ ਹਾਂ, ਤੂੰ ਇੰਨਾ ਚਾਂਬਲ ਕਿਉਂ ਗਿਆ? ਇੰਨਾ ਚਾਂਬਲ ਕਿਉਂ ਗਿਆ ਤੂੰ? ਚਲੋ ਜੀ, ਟਾਈਮ ਹੋ ਗਿਆ ਸਵਾ ਨੌ, ਧੁੱਪ ਤੋਂ ਪਹਿਲਾਂ ਪਹਿਲਾਂ ਕਰ ਦਈਏ ਕੰਮ। ਆ ਟਰੈਕਟਰ ਦੇ ਉਥੋਂ ਧੁੱਪ ਆਉਂਦੀ ਹੈ। ਇੱਧਰ ਸਲਾਹ ਵੀ ਆ ਲਾ ਦਈਏ। ਆ ਲਿਆਂਦਾ ਆਪਾਂ ਨੇ, ਇੱਥੇ ਲਾਵਾਂਗੇ, ਨਾਲੇ ਉੱਧਰ ਲਾਵਾਂਗੇ। ਆਹ ਤਾਰ ਇੱਥੋਂ ਬੰਨ ਦਾਂਗੇ, ਇੱਧਰੋਂ ਉੱਥੇ ਬੰਨਾਂਗੇ, ਇੱਥੋਂ ਐ ਲਿਆਵਾਂਗੇ, ਇੱਕ ਤਾਰ ਉਧਰ ਨੂੰ ਪਾ ਦਾਂਗੇ। ਚਲੋ ਫਿਰ ਦੇਖਿਓ। ਇੱਥੋਂ ਇਹ 'ਚ ਪਾ ਦਿੰਦੇ ਹਨਾ।
ਹੂੰ, ਇਹਨੂੰ ਐਵੇਂ ਉਹ ਬੰਨਿਆ ਜਾਊਗਾ ਇਹ?
ਇਹ ਬੰਨੀ ਜੋ, ਹੋਰ ਕੀ ਇਹਨੂੰ।
ਟਾਈਟ ਜੀ ਕਰਕੇ ਬੰਨਿਓ। ਇੱਧਰ ਨੂੰ ਇੱਥੇ ਤੱਕ ਪਾ ਦਿਓ। ਆਹ ਸਿਰੇ ਤੱਕ ਪਾਉਂਗੇ ਕਿ ਅੱਧੀ ਜੀ ਪਾਉਂਗੇ ਇੱਥੇ?
ਇੱਧਰ ਸਿਰੇ ਤੱਕ ਪਾਵਾਂਗੇ, ਇਹਦੇ ਨਾਲ ਨਾਲ ਹੋ ਜੂਗਾ।
ਹੂੰ, ਸਹੀ ਹੋ ਜੂਗੀ ਇਹਦਾ ਐਵੇਂ। ਇੱਥੇ ਤੱਕ ਐ ਬੰਨੀ ਜਾਊਗੀ। ਆਪਾਂ ਲਾਉਣੀਆਂ ਹਰੀਆਂ ਚਾਦਰਾਂ ਇਹ, ਕਿਉਂਕਿ ਬਹੁਤ ਇੱਧਰ ਹਨੇਰੀ ਆਉਂਦੀ ਆ, ਫਿਰ ਸਾਰਾ ਭਰ ਜਾਂਦਾ।
ਠੀਕ ਹੈ ਟਾਈਟ
ਜ਼ਿਆਦਾ ਟਾਈਟ ਵੀ ਨਾ ਕਰ ਲਿਓ।
ਕਿਉਂ ਜ਼ਿਆਦਾ ਟਾਈਟ ਨਹੀਂ
ਸਹੀ ਹੈ ਵੈਸੇ, ਫਿਰ ਇਹ ਢਿੱਲੀ ਜਿਹੀ ਵੀ ਹੋ ਜਾਂਦੀ ਹੈ, ਟਾਈਟ ਕਰ ਹੀ ਲਓ ਫਿਰ, ਕਿਉਂਕਿ ਜਦੋਂ ਪਾਉਂਗੇ ਨਾ ਨੀਚੇ ਤੁੱਕੀਆਂ, ਫਿਰ ਉਹਦੇ ਵਜਨ ਦੇ ਨਾਲ ਹੋ ਜਾਣੀ ਇਹ।
ਉਹਦਾ ਉਹ
ਅਨਾਇਤ ਆਪਣੇ ਪਾਪਾ ਨੂੰ ਦੇਖਦੀ ਹੈ ਪਈ ਨਾਲ, ਕੀ ਕਰਦੇ ਆ ਪਾਪਾ, ਹਨਾ? ਪਾਪਾ ਕੀ ਕਰ? ਹਾਂ, ਸਹੀ ਹੈ ਵੈਸੇ।
ਨਾਲੇ ਉਹ
ਜ਼ਿਆਦਾ ਟਾਈਟ ਨਹੀਂ ਕਰ ਰਹੇ, ਥੋੜੇ ਜਿਹੇ ਮੈਂ ਕਹਿੰਦੀ ਸੀ ਖੁੱਲੇ ਪਾ ਦਿੰਦੇ।
ਨਹੀਂ, ਤੇ ਵਲ ਜੇ ਪੈ ਜਾਣਗੇ ਜ਼ਿਆਦਾ ਇਹ ਚ ਖੁੱਲੇ ਚ।
ਸਹੀ ਹੈ। ਨੇਰੀਆਂ ਨੂਰੀਆਂ ਚ ਤਾਂ ਫਾਇਦਾ ਹੀ ਹੈ ਇਹਦਾ।
ਲਾਹੌਰ ਰੇਤਾ ਪੈਂਦਾ ਹੁਣ ਕਿੰਨਾ ਕਿੰਨਾ।
ਆ ਜ਼ਿੰਦਗੀ ਹੈ, ਦੇਖ ਲਓ, ਬਸ ਮਸਤ ਆਪਣੇ ਚ। ਤਿੰਨ ਕੁ ਸਾਲ ਹੋਰ, ਫਿਰ ਜਦੋਂ ਸਕੂਲ ਜਾਣ ਲੱਗ ਗਿਆ, ਉਦੋਂ ਵਿਚਾਰੀ ਨੂੰ ਟੈਨਸ਼ਨ ਆ।
ਲਾਸਟ ਹੈ।
ਹੂੰ।
ਇਹ ਨਹੀਂ ਇੱਧਰ ਆਈ ਜਾਊਗਾ। ਹੁਣ ਇਹਦੇ ਆ ਟੋਟਾ ਤਾਰ ਦਾ ਪਾ ਦਾਂਗੇ, ਫਿਰ ਇਹਦੇ ਨਾਲ ਇੱਧਰ ਨੂੰ ਆਊ।
ਹੂੰ। ਹਾਂ, ਸਹੀ ਹੈ।
ਇਹ ਸਾਰਾ ਇਕੱਠਾ ਹੋ ਗਿਆ।
ਇਕੱਠਾ ਤਾਂ ਕਿਉਂਕਿ ਹਵਾ ਨੇ ਫਿਰ ਚੱਕ ਕੇ ਮਾਰਿਆ ਕਰਨਾ।
ਦੇਖੋ ਉਧਰੋਂ ਦੇਖ,
ਥੋੜਾ ਉਧਰ ਨੂੰ ਰੱਖੋ, ਇਹਨਾਂ ਖਿੱਚੋ ਨਾ।
ਇਹ ਲੱਗ ਗਿਆ ਸਾਰਾ। ਆ ਡਬਲ ਇੱਧਰ ਜ਼ਿਆਦਾ ਵਧੀਆ ਲੱਗਿਆ।
ਹੂੰ
ਹੁਣ ਓਕੇ ਹੋ ਗਿਆ। ਇੱਕ ਤਾਰ ਉਰੇ ਪਾ ਦਨੇ।
ਇੱਧਰ ਨੂੰ ਸਹੀ ਹੈ ਨਾ। ਇਹ ਪਤਾ ਕੀ ਕਰਿਓ, ਥੋੜੇ ਜਿਹੇ ਇੱਥੇ ਕੁ ਰੱਖ ਕੇ ਉਹ ਲਾਇਓ, ਕੀ ਕਹਿੰਦੇ ਉਹ, ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਤੁੱਕੀਆਂ ਜੀਆਂ।
ਕੀ ਲਾਇਓ? ਗਿੱਟੀਆਂ।
ਹਾਂ।
ਗਿੱਟੀਆਂ ਵੀ ਲਿਆਂਦੀ ਹੋਈ ਤਾਂ।
ਥੱਕ ਗਏ?
ਹੋਰ।
ਕੋ ਕੋਕ ਦੀ ਭੁੱਖ ਵੀ ਲੱਗੀ।
ਹੋਰ।
ਸਹੀ ਹੈ ਨਾ?
ਹੂੰ।
ਕਿੰਨਾ ਕੁ ਕਰਕੇ ਗਿੱਟੀਆਂ ਲਾਉਂਗੇ ਉੱਪਰ ਨੂੰ ਚੱਕ ਕੇ ਵੈਸੇ?
ਨਾ, ਇੱਥੇ ਹੀ ਬਸ।
ਅੱਛਾ, ਮੈਨੂੰ ਮੈਨੂੰ ਲੱਗਿਆ ਸੀ ਵੀ ਐਂ ਕਰਕੇ ਕਹਿੰਦੇ ਵੀ ਐਂ ਵਿੱਚ ਕਰਕੇ।
ਨਾ ਨਾ, ਇਹਦਾ ਉਰੀ ਲਾ ਦੇਣੀ ਫਿਰ।
ਹੂੰ, ਠੀਕ ਹੈ ਫਿਰ ਤਾਂ। ਠੀਕ ਹੈ ਇਹਦਾ ਬਸ ਇੱਥੇ ਇੱਥੇ ਲਾ, ਇੱਕ ਇੱਕ ਇੱਧਰ ਲਾ ਕੇ ਇੱਕ ਇੱਕ ਉੱਪਰ ਹੋਰ ਲਾ ਦਿਓ। ਠੀਕ ਹੈ, ਫਿਰ ਉਡ- ਉੜੂਗਾ ਨਹੀਂ। ਜੇ ਹੁਣ ਐ ਨੀਚੇ ਲਾ ਦਿੰਦੇ, ਉਧਰੋਂ ਹਵਾ ਪੈ ਪੈ ਕੇ ਫਿਰ ਉਹ ਹੋਣਾ ਸੀ। ਹੂੰ।
ਇੱਥੇ ਲਾ ਦਾਂ, ਹੁਣ ਨਹੀਂ ਹਵਾ ਪੈਣੀ।
ਹਾਂ, ਹੁਣ ਤਾਂ ਸਹੀ ਹੈ।
ਲਾ ਹੁਣ ਚਾਹੇ ਇਹਦੇ ਟਰੈਕਟਰ ਦੇ ਕਵਰ ਵੀ ਨਾ ਦੇ।
ਕਵਰ ਤਾਂ ਚੱਲ ਫਿਰ ਵੀ ਦੇਣਾ ਹੀ ਪਊਗਾ।
ਆਹ ਦੇਖ, ਪਹਿਲਾਂ ਕਿੰਨਾ ਰੇਤਾ ਊਈਂ ਰੇਤਾ ਧੋ ਕੇ ਖੜਾਇਆ ਸੀ, ਦੇਖ ਕਿੰਨਾ ਫੇਰ ਲਿਬੜ ਗਿਆ।
ਹੂੰ, ਗਰਦ ਤਾਂ ਬਹੁਤ ਪੈਂਦੀ ਹੈ, ਕਿਉਂਕਿ ਆਇਆ ਉਦਣ ਹੁਣ ਹਨੇਰੀ ਨਹੀਂ ਆਈ ਪਰਸੋਂ, ਉਹਦੇ ਕਰਕੇ ਹੋ ਗਿਆ ਕੁਛ। ਆਏ ਨਾ ਮੀਂਹ ਪੈ ਗਿਆ, ਉਹ ਵੀ ਵਧੀਆ ਹੋ ਗਿਆ। ਕੁਛ ਤਾਂ ਫਰਕ ਤਾਂ ਪੈ ਗਿਆ ਵੀ ਮੀਂਹ ਪੈ ਗਿਆ, ਜਿਹੜੀ ਗਰਦ ਜੀ ਆਉਂਦੀ ਸੀ, ਤੂੜੀ ਦੀ ਪੰਗ ਜੀ, ਹੁਣ ਉਹ ਨਹੀਂ ਆਉਂਦੀ, ਉਹ ਜ਼ਿਆਦਾ ਪੈਂਦੀ ਸੀ ਟਰੈਕਟਰ ਤੇ।
ਹੁਣ ਠੀਕ ਲੱਗਦਾ ਹਨਾ, ਇਧਰੋਂ ਸਾਰਾ ਸਹੀ ਹੋਇਆ, ਇਧਰੋਂ ਫੇਰ ਮੋਗਾ ਜਿਹਾ ਰਹਿ ਜਾਣਾ ਸੀ।
ਹੂੰ।
ਨਹੀਂ
ਹੋਰ ਉੱਪਰੋਂ ਉਹ ਸੀ, ਹੁਣ ਉੱਪਰੋਂ ਠੀਕ ਹੈ ਨਾ, ਪਹਿਲਾਂ ਨਹੀਂ ਠੀਕ ਸੀ, ਹੁਣ ਸਹੀ ਹੈ।
ਆ ਬਿੱਲੀ ਆਉਂਦੀ ਨਹੀਂ ਹੁਣ,
ਨਹੀਂ,
ਕਿੱਧਰ ਲੰਘ ਗਈ?
ਪਤਾ ਨਹੀਂ।
ਲੋ ਜੀ, ਇੱਧਰ ਲੱਗ ਗਿਆ ਕਮਰਾ, ਹੋ ਗਿਆ ਤਿਆਰ ਟਰੈਕਟਰ ਦਾ ਪੂਰਾ, ਐਨ ਵਧੀਆ ਲੱਗ ਗਿਆ। ਉਧਰੋਂ ਉਧਰੋਂ ਧੁੱਪ ਆਉਂਦੀ ਸੀ, ਨਾਲੇ ਹੁਣ ਬਾਸੜ ਨਹੀਂ ਆਇਆ ਕਰੂਗੀ। ਸਾਰਾ ਐਨ ਵਧੀਆ ਲੱਗ ਗਿਆ। ਆ ਇੱਧਰ ਰਹਿ ਗਿਆ, ਇੱਧਰ ਬਾਹਰ ਚੁੱਲ੍ਹਾ ਜਿਹਾ ਹੁੰਦਾ ਤਾਂ ਕਰਕੇ ਨਹੀਂ ਲਾਇਆ। ਪੂਰਾ ਹੁਣ ਕਵਰ ਹੋ ਗਿਆ, ਹੁਣ ਰੇਤੇ ਰੂਤੇ ਤੋਂ ਬਚ ਜਾਇਆ ਕਰੂ। ਇਹ ਸਾਡਾ ਬਾਈ ਫੁੱਟ ਤਰਪਾਲ ਲੱਗੀ ਇਹ ਸਾਰੀ।
ਪੰਜ ਰੁਪਏ ਇਹਦਾ ਰੇਟ ਪਿਆ, ਪੰਜ ਰੁਪਏ ਫੁੱਟ। ਹੁਣ ਆਹ ਲਾ ਲਓ, ਧੋ ਕੇ ਖੜਾਇਆ ਸੀ, ਆਹ ਗਰਦਾ ਕਿੰਨਾ ਪੈ ਗਿਆ। ਹੁਣ ਇਹਤੇ ਖੜਾ ਦਾਂਗੇ ਕਵਰ ਪਾ ਕੇ, ਫੇਰ ਜਮੀ ਨਹੀਂ ਰੇਤਾ ਪਿਆ ਕਰਨਾ, ਇਹ ਐਨ ਵਧੀਆ ਬਚਤ ਹੋ ਜਾਇਆ ਕਰੂ। ਲਓ ਜੀ, ਨਹਾ ਧੋ ਕੇ ਆਪਾਂ ਚੱਲੇ ਹੁਣ ਸਟੱਡੀ 'ਚ, ਹਿਸਾਬ ਕਿਤਾਬ ਜੇ ਕਰਦੀ ਹੈ ਕਲੀਅਰ। ਮੌਸਮ ਫੇਰ ਅੱਜ ਬੱਦਲਬਾਈ ਜੀ ਆ, ਦੇਖ ਕਿੱਥੇ ਨਹੀਂ ਯਾਰ। ਇੱਧਰ ਪੜੋਲੀਆਂ ਦਾ ਕੰਮ ਚੱਲ ਪਿਆ, ਨਹਿਰ ਚੋਂ ਸਿੱਧਾ ਪਾਣੀ ਹੁਣ ਪੱਕੇ ਖਾਲ। ਕਿਹੜੇ ਕਿਹੜੇ ਪਿੰਡਾਂ 'ਚ ਚੱਲ ਰਿਹਾ ਇਹ ਕੰਮ ਦੱਸਿਓ ਜ਼ਰੂਰ, ਜਾਂ ਜਿਨ੍ਹਾਂ ਦੇ ਪੈ ਗਈਆਂ ਉਹ ਵੀ ਜ਼ਰੂਰ ਦੱਸਿਓ। ਤੂੜੀ ਦਾ ਕੰਮ ਤਾਂ ਤਕਰੀਬਨ ਨਿਬੜ ਹੀ ਗਿਆ ਹੁਣ ਸਾਰੇ ਕਿਤੇ। ਲਓ ਜੀ, ਰੱਬ ਹੋ ਗਿਆ ਮਿਹਰਬਾਨ, ਮੀਂਹ ਪੈ ਰਿਹਾ ਸਵੇਰੇ ਸਵੇਰੇ ਆ ਗਿਆ ਰੱਬ ਅੱਜ। ਆ ਹੁਣ ਕੰਮ ਓਕੇ ਹੋ ਗਿਆ, ਉਧਰੋਂ ਬਾਸੜ ਜਮੀ ਨਹੀਂ ਆ ਰਹੀ, ਵਧੀਆ ਠੀਕ ਖੜਾ ਟਰੈਕਟਰ ਹੁਣ। ਨਹੀਂ ਪਹਿਲਾਂ ਉਧਰੋਂ ਬਾਸੜ ਵੀ ਆਉਂਦੀ ਸੀ, ਹੁਣ ਬਾਸੜ ਭੋਰਾ ਨਹੀਂ ਆਉਂਦੀ ਹੈਗੀ।